ਦੋਸਤੋ, ਗੁਰਦਾਸਪੁਰ ਦੇ ਝੜੋਲੀ ਪਿੰਡ ਪਹੁੰਚੇ ਆ। ਸੋ ਇੱਥੇ ਇੱਕ ਜਿਹੜੀ ਅੱਜ ਘਟਨਾ ਵਾਪਰੀ ਆ ਜੀ, ਬੜੀ ਹੈਰਾਨੀ ਵਾਲੀ ਗੱਲ ਆ ਵੀ ਐਸਬੀਆਈ ਦਾ ਬੈਂਕ ਆ, ਐਸਬੀਆਈ ਦੇ ਬੈਂਕ ਦਾ ਜਿਹੜਾ ਏਟੀਐਮ ਆ, ਉਹ ਚੋਰਾਂ ਵੱਲੋਂ ਜਿਹੜਾ ਲੁਟੇਰਿਆਂ ਵੱਲੋਂ ਜਿਹੜਾ ਤੋੜਿਆ ਗਿਆ ਵਾ ਜੀ। ਸੋ ਦੇਖੋ, ਹੈਰਾਨੀ ਵਾਲੀ ਗੱਲ ਤੁਸੀਂ ਇਹ ਵੀ ਇਹ ਪਿੰਡ ਦੇ ਵਿੱਚ ਬਿਲਕੁਲ ਸੈਂਟਰ ਦੇ ਵਿੱਚ ਆ, ਸੈਂਟਰ ਪੁਆਇੰਟ ਆ ਇਹ, ਔਰ ਸੈਂਟਰ ਪੁਆਇੰਟ ਤੇ ਚੋਰਾਂ ਨੇ ਜਿਹੜਾ ਵਾ ਜੀ ਇਹ ਕੰਮ ਕਰਤਾ ਵਾ। ਔਰ ਹੁਣ ਬਾਕੀ ਕੀ ਬੈਲ ਰਹੇਗਾ ਜੀ, ਤੁਸੀਂ ਆਪੇ ਹਿਸਾਬ ਲਗਾਓ ਵੀ ਸੇਫਟੀ ਵੱਲੋਂ ਜੇ ਗੱਲ ਕਰੀਏ ਤਾਂ ਸੇਫਟੀ ਵੱਲੋਂ ਮੈਨੂੰ ਨਹੀਂ ਲੱਗਦਾ ਕਿ ਪੰਜਾਬ 'ਚ ਕੋਈ ਸੇਫਟੀ ਰਹਿ ਗਈ ਹੈ ਜੀ, ਜੋ ਹਾਲਾਤ ਹੋ ਗਏ ਆ। ਜੇ ਪਿਛਲੇ ਦਿਨ ਦੀ ਗੱਲ ਕਰੀਏ ਤਾਂ ਗੁਰਦਾਸਪੁਰ 'ਚ ਤਿੰਨ ਮੰਦਿਰ ਤੋੜੇ ਗਏ। ਸੋ ਅੱਜ ਇਹ ਹੋ ਗਿਆ ਕੰਮ ਜੀ। ਉਹ ਦੱਸਦੇ ਪਏ ਵੀ ਤੇ ਸੋਲਰ ਪੁਆਇੰਟ ਜਿਹੜੇ ਉਹਨਾਂ ਦੀ ਵੀ ਸਮਾਨ ਜਿਹੜਾ ਉਤਾਰ ਕੇ ਲੈ ਗਏ ਚੋਰ ਜੀ। ਸੋ ਭਾਜੀ ਨੇ ਸਾਡੇ ਨਾਲ ਗੱਲਬਾਤ ਕਰ ਲੈਣੇ। ਭਾਜੀ, ਕਿਸ ਤਰ੍ਹਾਂ ਇਹ ਸਾਰਾ ਵਾਕਿਆ ਹੋਇਆ ਜੀ?
ਦੇਖੋ ਜੀ, ਮੈਂ ਤਾਂ ਸਵੇਰੇ ਖਬਰ ਆਈ ਸੀਗਾ, ਤੁਹਾਨੂੰ ਫੋਨ ਗਿਆ ਸੀ ਕਿਸੇ ਦਾ ਕਿ ਤੁਹਾਡੇ ਏਟੀਐਮ ਦਾ ਸ਼ਟਰ ਜਿਹੜਾ ਵਾ ਉਹ ਕਿਸੇ ਨੇ ਤੋੜਿਆ।
ਜੀ।
ਤੇ ਮੈਂ ਆਏ, ਅਸੀਂ ਮੌਕੇ 'ਤੇ ਆ ਗਏ ਉਸ ਵੇਲੇ ਹੀ, ਪੁਲਿਸ ਨੂੰ ਇਨਫੋਰਮ ਕਰਤਾ ਸੀ ਆਪਾਂ।
ਓਕੇ।
ਔਰ ਪੁਲਿਸ ਦੇ ਸਾਹਮਣੇ ਆਪਾਂ ਸ਼ਟਰ ਸ਼ੁਟਰ ਖੋਲ੍ਹਿਆ ਪ੍ਰੋਪਰ, ਸ਼ਟਰ ਇੱਕ ਤਾਲਾ ਤੋੜ ਕੇ ਖੋਲ੍ਹ ਗਏ ਸੀਗਾ।
ਹੂੰ ਹੂੰ
ਤੇ ਬਾਕੀ ਉਹਨਾਂ ਨੇ ਸ਼ਟਰ ਥੋੜ੍ਹਾ ਬਹੁਤਾ ਨੁਕਸਾਨ ਕੀਤਾ ਏਟੀਐਮ ਦਾ, ਬਟ ਬਚਾਅ ਹੋ ਗਿਆ, ਕੋਈ ਕੈਸ਼ ਦਾ ਕੋਈ ਲੈਣ ਦੇਣ ਨਹੀਂ ਹੈ, ਬਚਾਅ ਹੋ ਗਿਆ।
ਹੂੰ ਕੈਸ਼ ਦਾ ਬਚਾਅ ਵਾ, ਪਰ ਭਾਜੀ ਕੰਮ ਤੇ ਬੜਾ ਵੱਡਾ ਹੋ ਗਿਆ ਨਾ ਇਹ।
ਹਾਂਜੀ, ਬਿਲਕੁਲ ਬਿਲਕੁਲ, ਇਹ ਬਹੁਤ ਸਿਕਿਉਰਿਟੀ ਦਾ ਇੱਕ ਪਰਪਸ ਦੇਖਿਆ ਜਾਏਗਾ।
ਹੂੰ
ਮੈਂ ਪੁਲਿਸ ਵਾਲਿਆਂ ਨੂੰ ਵੀ ਕਿਹਾ ਸੀਗਾ, ਕਹਿੰਦੇ ਜੀ ਰਾਤ ਗਸ਼ਤ ਕਰਦੇ ਆ ਵੈਸੇ ਇੱਥੇ, ਬਟ ਪਤਾ ਨਹੀਂ ਉਹਨਾਂ ਦਾ ਕੀ, ਰਾਤੀ ਤੇ ਫੋਗਸ ਬਹੁਤ ਜ਼ਿਆਦਾ ਸੀਗਾ, ਧੁੰਦ ਕਰਕੇ।
ਹੂੰ ਪਰ ਜੇ ਗਸ਼ਤ ਹੁੰਦੀ ਹੋਏ ਤੇ ਇਦਾਂ ਦੇ ਕੰਮ ਨਾ ਹੋਣ ਹਨਾ,
ਹਾਂ, ਬਟ ਦੇਖੋ ਇਹ ਤਾਂ ਹੁਣ <laughs> ਕੀ ਕਹਿ ਸਕਦੇ ਆ ਸਰ, ਇਹਦੇ 'ਚ ਅੱਜ ਦਾ ਸਮਾਂ ਹੀ ਇੱਦਾਂ ਦਾ ਹੋ ਗਿਆ ਵਾ, ਆਪਣਾ ਬਚਾਅ ਜਿਹੜਾ ਕਰਨਾ ਆਪ ਹੀ ਕਰਨਾ ਪੈਂਦਾ।
ਤੇ ਆਮ ਬੰਦਾ ਤਾਂ ਸੇਫ ਹੀ ਨਹੀਂ, ਸਮਾਂ ਇਦਾਂ ਦਾ ਹੋ ਗਿਆ। ਤੇ ਇੱਕ ਚੀਜ਼ ਹੋਰ ਕਹਿ ਰਹੇ, ਕਹਿੰਦੇ ਇੱਥੇ ਸੋਲਰ ਪੁਆਇੰਟ ਵੀ ਹੈਗੇ ਕੁਛ, ਉਹ ਵੀ ਉਤਾਰ ਗਏ।
ਇਹ ਤੇ ਪਿੰਡ ਵਾਲਿਆਂ ਨੂੰ ਜ਼ਿਆਦਾ ਪਤਾ ਹੋਣਾ, ਮੈਂ ਤੇ ਇੱਥੇ ਚਲੋ ਇੰਪਲਾਈ ਹੈਗਾ, ਬਟ ਇਹ ਕਹਿ ਰਹੇ ਆ ਉਹਨੇ ਦੋ ਚਾਰ ਜਣੇ ਲੈ ਕੇ ਵੀ ਗਏ ਆ, ਖੋਲ੍ਹ ਕੇ ਆਪਣੇ ਲੈ ਆਏ ਆ ਘਰਾਂ ਨੂੰ, ਤੇ ਹੋ ਸਕਦਾ ਵੀ ਚੋਰੀਆਂ ਹੋ ਰਹੀਆਂ ਹੁਣ।
ਹਾਂਜੀ ਹਾਂਜੀ ਹਾਂਜੀ
ਹਾਂ, ਚੋਰੀਆਂ ਹੋ ਰਹੀਆਂ। ਬਿਲਕੁਲ ਬਿਲਕੁਲ, ਬਹੁਤ ਚੋਰੀ।
ਪਰ ਬੈਂਕ ਦਾ ਤੇ ਨੁਕਸਾਨ ਹੋਇਆ ਭਾਜੀ,
ਬਿਲਕੁਲ, ਏਟੀਐਮ ਦਾ ਨੁਕਸਾਨ ਕੀਤਾ ਉਹਨਾਂ ਨੇ। ਹਾਂ, ਏਟੀਐਮ ਦਾ।
ਕਿੰਨਾ ਕੁ ਲਗਭਗ ਤੁਹਾਡੇ ਹਿਸਾਬ ਨਾਲ?
ਦੇਖੋ, ਇਹਦੀ ਵੈਲਿਊਏਸ਼ਨ ਤੇ ਉੱਪਰੋਂ ਇੰਜੀਨੀਅਰ ਕਰਨਗੇ, ਮੈਨੂੰ ਇਹਦੇ ਬਾਰੇ ਇੰਨਾ ਨੌਲੇਜ ਨਹੀਂ ਹੈ।
ਚਲੋ ਬਾਅਦ ਦਾ ਪਾਰਟ ਹੈ ਨਾ, ਫਿਲਹਾਲ ਦੀ ਘੜੀ ਜਿਹੜੀ ਪੁਲਿਸ ਰਿਪੋਰਟ ਹੋ ਗਈ ਸਾਰੀ।
ਹਾਂ, ਇਹ ਬਾਅਦ ਦਾ ਪਾਰਟ ਹੈਗਾ ਇਹ ਜਦੋਂ ਆਉਣਗੇ। ਪੁਲਿਸ ਐਫਆਈਆਰ ਹੋ ਗਈ ਹੈ ਸਾਡੀ, ਇਨਵੈਸਟੀਗੇਸ਼ਨ ਚੱਲਦੀ ਪਈ ਹੈ, ਦੇਖਦੇ ਆ ਕੀ ਕਰਦੇ ਆ।
ਅੱਛਾ, ਕੋਈ ਰਿਕਾਰਡਿੰਗ ਚ ਆਇਆ ਭਾਈ, ਸੀਸੀ ਰਿਕਾਰਡਿੰਗ ਚ ਕੋਈ?
ਅਕੋਰਡਿੰਗ 'ਚ ਅਜੇ ਤੱਕ ਉਹ ਇੰਜੀਨੀਅਰ ਕਰਦੇ ਪਏ ਆ, ਉਹਦੇ ਇੰਟਰਨਲ ਜਿਹੜੇ ਸੀਸੀਟੀਵੀ ਦੇਖਦੇ ਆ, ਮੰਗਵਾਉਂਦੇ ਆ ਉੱਪਰ ਫੁਟੇਜ।
ਕੋਈ ਲੋਕ ਦੱਸ ਰਹੇ ਕਿ ਪੰਜ ਬੰਦੇ ਸੀ ਜਿਨ੍ਹਾਂ ਨੇ ਇਹ ਕੰਮ ਹੋਇਆ ਵਾ।
ਹਾਂ, ਮੇਬੀ ਹੋ ਸਕਦੇ ਆ, ਬਟ ਸਾਨੂੰ ਇਹਦੇ ਬਾਰੇ ਇਨਫੋਰਮੇਸ਼ਨ ਕੋਈ ਨਹੀਂ ਦਿੱਤੀ ਕਿਸੇ ਨੇ, ਪੁਲਿਸ ਨੂੰ ਸ਼ਾਇਦ ਦਿੱਤੀ ਹੋਈ ਉਹਨਾਂ ਨੇ ਮੇਬੀ।
ਓਕੇ ਓਕੇ, ਮਤਲਬ ਚਲੋ ਇਹ ਹੋਇਆ ਰਾਤ ਦਾ ਕੰਮ ਹੈ ਜੀ, ਨਾਈਟ।
ਹਾਂ, ਨਾਈਟ 17 ਰਾਤ ਨੂੰ ਤੇ 18 ਸਵੇਰ ਦਾ ਟਾਈਮ। ਹਾਂਜੀ।
ਓਕੇ ਜੀ। ਸੋ ਦੇਖੋ, ਨਾਈਟ ਦਾ ਕੰਮ ਆ, ਰਾਤ ਦੇ ਵੇਲੇ ਜਿਹੜਾ ਇਹ ਕੰਮ ਕੀਤਾ ਗਿਆ ਵਾ ਜੀ, ਔਰ ਵੱਡੀ ਵਾਰਦਾਤ ਜਿਹੜੀ ਇਹ ਕੀਤੀ ਗਈ ਆ। ਪਰ ਇਹ ਦੇਖੋ, ਕਰਮ ਚੰਗੇ ਹੀ ਬੈਂਕ ਦੇ ਵੀ ਜਿਹੜੀ ਬੈਂਕ ਬਚ ਗਈ ਆ ਜੀ, ਏਟੀਐਮ ਬਚ ਗਿਆ ਵਾ, ਨਹੀਂ ਤੇ ਉਹਨਾਂ ਨੇ ਚੋਰਾਂ ਨੇ ਤਾਂ ਕੋਈ ਲਿਹਾਜ਼ ਨਹੀਂ ਕੀਤਾ ਜੀ। ਇਹ ਦੇਖੋ ਤੁਸੀਂ, ਸ਼ੀਸ਼ਾ ਭੰਨਿਆ ਦਾ ਵਾ, ਅੰਦਰਲੇ ਬੰਨੇ ਜਿਹੜਾ ਵਾ ਏਟੀਐਮ ਸਾਰਾ ਭੰਨਿਆ ਦਾ ਵਾ, ਔਰ ਸਮਾਂ ਰਹਿੰਦੇ ਜਿਹੜਾ ਵਾ ਜੀ ਏਟੀਐਮ ਬਚ ਗਿਆ ਵਾ। ਕੋਈ ਭਾਜੀ ਖੜਾਕ ਕਹਿੰਦੇ ਲਾਗੇ ਆਇਆ ਸੀ ਔਰ ਬੰਦੇ ਕੋਈ ਜਾਗ ਪਈ ਜਾਂ ਕਿੱਦਾਂ ਹੋਇਆ ਇਹ ਬਚਿਆ ਜੀ ਜਿਹੜਾ?
ਹਾਂ, ਕਹਿ ਰਹੇ ਸੀਗੇ ਕਿਸੇ ਨੂੰ ਖੜਾਕ ਸੁਣਿਆ ਸੀਗਾ ਰਾਤ ਇੱਥੇ, ਉਹ ਫਿਰ ਉਹਨਾਂ ਨੇ ਕਿਸੇ ਨੂੰ ਬੁਲਾਇਆ ਬੁਲਾਇਆ ਤੇ ਇਕੱਠੇ ਹੋਏ ਹੋਣੇ ਬੰਦੇ, ਉਹ ਦੌੜ ਗਏ, ਦੌੜ ਗਏ ਫਿਰ ਉਹ।
ਬੰਦੇ ਇਕੱਠੇ ਹੋ ਗਏ ਨਾ, ਉਹਦੇ ਨਾਲ ਬਚਾਅ ਹੋ ਗਿਆ, ਅਦਰਵਾਈਜ਼ ਜੇ ਨਾ ਪਤਾ ਲੱਗਦਾ ਤਾਂ ਫਿਰ ਤਾਂ ਹੋ ਸਕਦਾ ਜ਼ਿਆਦਾ ਨੁਕਸਾਨ ਹੋ ਜਾਣਾ ਸੀ।
ਹਾਂ, ਬਿਲਕੁਲ ਬਿਲਕੁਲ, ਲੱਗਦਾ ਇੱਦਾਂ ਹੀ। ਹਾਂ, ਮੇਬੀ ਸ਼ਾਇਦ ਜ਼ਿਆਦਾ ਨੁਕਸਾਨ ਕਰ ਜਾਣ।
ਸੋ ਦੇਖੋ, ਖੜਾਕ ਹੋਣ ਕਰਕੇ ਜਿਹੜਾ ਵਾ ਲਾਗੇ ਕੋਈ ਜਾਗ ਪਿਆ ਜੀ ਔਰ ਜਾਗਣ ਦੇ ਨਾਲ ਜਿਹੜਾ ਵਾ ਇਹਦਾ ਬਚਾਅ ਹੋ ਗਿਆ, ਅਦਰਵਾਈਜ਼ ਜਿਹੜਾ ਵਾ ਵੱਡਾ ਨੁਕਸਾਨ ਹੋ ਜਾਣਾ ਸੀ ਜੀ ਇਲਾਕੇ ਦੇ ਵਿੱਚ ਇਹ, ਕਿਉਂਕਿ ਬੈਂਕ ਦਾ ਏਟੀਐਮ ਆ, ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿੰਨਾ ਇਹ 'ਚ ਕੈਸ਼ ਹੋਏਗਾ ਜੀ। ਸੋ ਤਕਰੀਬਨ ਜਿਹੜਾ ਇਹ ਰਸਤਾ ਵੀ ਦੇਖੋ ਤੁਸੀਂ, ਮੇਨ ਚੌਂਕ ਆ, ਇਹ ਮੰਦਰ ਨੂੰ ਜਾਂਦਾ ਵਾ ਜੀ, ਬਾਬਾ ਬਨਖੰਡੀ ਨਾਥ ਧਾਮ ਨੂੰ ਜੇ ਰਸਤਾ ਜਾਂਦਾ ਵਾ, ਔਰ ਇਹ ਮੇਨ ਚੁਰਾਹਾ ਵਾ ਜੀ। ਮੇਨ ਚੁਰਾਹੇ ਦੇ ਵਿੱਚ ਇਹ ਬੈਂਕ ਵਾ ਔਰ ਮੇਨ ਚੁਰਾਹੇ 'ਚ ਇੱਦਾਂ ਦਾ ਵੱਡਾ ਕੰਮ ਹੋ ਜੇ, ਇਹ ਕਿਤੇ ਨਾ ਕਿਤੇ ਸਵਾਲ ਜਿਹੜੇ ਆ ਪੁਲਿਸ ਡਿਪਾਰਟਮੈਂਟ ਤੇ ਖੜੇ ਹੁੰਦੇ ਆ ਜੀ। ਸੋ ਸਵਾਲ ਤਾਂ ਖੜੇ ਹੋਣਗੇ, ਜਦੋਂ ਇਦਾਂ ਦੀਆਂ ਵਾਰਦਾਤਾਂ ਹੋਣਗੀਆਂ ਤਾਂ ਫਿਰ ਪੁਲਿਸ ਡਿਪਾਰਟਮੈਂਟ ਤੇ ਹੀ ਸਵਾਲ ਖੜੇ ਹੁੰਦੇ ਆ ਵੀ ਸਿਕਿਉਰਿਟੀ ਪਰਪਸ ਜਿਹੜਾ ਵਾ ਜੀ ਕਿਤੇ ਨਾ ਕਿਤੇ ਫੇਲ ਸਾਬਿਤ ਹੋ ਰਿਹਾ ਵਾ। ਸੋ ਤਕਰੀਬਨ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਵਾ, ਪਰ ਕਿਤੇ ਵੀ ਟ੍ਰੇਸਿੰਗ ਕੋਈ ਨਹੀਂ ਹੈਗੀ, ਨਾ ਹੀ ਕੋਈ ਬੰਦਾ ਕਾਬੂ ਆ ਰਿਹਾ ਵਾ ਜੀ। ਸੋ ਉਮੀਦ ਕਰਾਂਗੇ ਵੀ ਪੁਲਿਸ ਜਿਹੜੀ ਜਲਦ ਕਾਰਵਾਈ ਕਰੇਗੀ ਔਰ ਇਹ ਲੁਟੇਰੇ, ਇਹ ਜਿਹੜੇ ਚੋਰ ਵਾ, ਇਹਨਾਂ ਨੂੰ ਜਲਦ ਕਾਬੂ ਕੀਤਾ ਜਾਏਗਾ ਜੀ। ਸੋ ਪਿੰਡ ਵਾਸੀ ਵੀ ਸਾਡੇ ਨਾਲ ਨੇ ਜੀ, ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸੋ ਭਾਜੀ, ਇਹ ਬੜਾ ਵੱਡਾ ਨੁਕਸਾਨ ਹੋ ਰਿਹਾ ਸੀ ਜਿਹੜਾ ਬਚਾਅ ਹੋ ਗਿਆ ਜੀ।
ਹਾਂਜੀ ਸਰ, ਸਾਨੂੰ ਵੀ ਸਵੇਰੇ ਪਤਾ ਲੱਗਾ, ਸਾਡੀ ਵੀ ਸ਼ੋਪ ਇੱਥੇ ਹਾਰਡਵੇਅਰ ਦੀ।
ਜੀ।
ਤੇ ਸਵੇਰੇ ਆਏ ਤੇ ਪੁਲਿਸ ਕਰਮਚਾਰੀ ਵੀ ਆਏ ਸੀ। ਤੇ ਉਹਨਾਂ ਨੇ ਦੇਖਿਆ ਕਿ ਇਹ ਕੋਈ ਨਾ ਮੇਰੇ ਖਿਆਲ ਚ ਘੰਟਾ 2 ਘੰਟੇ ਪਹਿਲੇ ਉਹਨਾਂ ਨੇ ਨਾ ਡਾਊਨ ਕਰ ਦਿੱਤਾ ਦਾ ਸੀ ਜਿਹੜਾ ਆਪਣਾ ਟਰਾਂਸਫਾਰਮਰ ਨਾ। ਹਾਂ, ਹਾਂਜੀ।
ਅੱਛਾ, ਲਾਈਟ ਬੰਦ ਕਰਤੀ।
ਉਹਦੇ ਬਾਅਦ ਇਹਨਾਂ ਦਾ ਇਨਵੇਟਰ ਵੀ ਫਿਰ ਡੈੱਡ ਹੋ ਗਿਆ ਹੋਣਾ।
ਓਕੇ ਓਕੇ
ਤੇ ਉਹਦੇ ਬਾਅਦ ਉਹ ਆਪਣੀ ਕਾਰਵਾਈ ਕਰਦੇ ਰਹੇ।
ਹੂੰ ਹੂੰ
ਬਾਹਰ ਵਾਲਾ ਢੱਕਣ ਜਿਹੜਾ ਉਹਨਾਂ ਨੇ ਮੇਰੇ ਖਿਆਲ 'ਚ ਲੋਹੇ ਦੀ ਕੋਈ ਰਾਡ ਰੂਡ ਨਾਲ ਤੋੜਿਆ ਹੈ।
ਹੂੰ ਉਹਨਾਂ ਤੋੜਿਆ, ਮਤਲਬ ਵੀ ਹਥਿਆਰ ਪੂਰੇ ਲੈ ਕੇ ਆਏ ਸੀ।
ਹਾਂਜੀ। ਹਾਂਜੀ, ਪੂਰਾ।
ਅੱਛਾ, ਤੁਹਾਡੇ ਮੈਂ ਇਹ ਵੀ ਦੇਖ ਰਿਹਾ ਵੀ ਤੁਹਾਡੇ ਇਲਾਕੇ 'ਚ ਸੋਲਰ ਪੁਆਇੰਟ ਵੀ ਕਹਿੰਦੇ ਉਹ ਵੀ।
ਬੜੇ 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 ਸਰ, ਉਹਨਾਂ ਨੇ ਕੋਈ ਤਿੰਨ ਚਾਰ ਖੋਲ੍ਹੇ ਇੱਥੋਂ। ਇੱਕ ਤੇ ਆਪਣਾ ਦਿਨੇਸ਼ ਹੈ ਕਰਿਆਨੇ ਸਟੋਰ ਵਾਲਾ, ਉਹਦਾ ਖੋਲ੍ਹਿਆ।
ਹਾਂਜੀ,
ਹੋਰ ਵੀ ਦੋ ਚਾਰ ਬੰਦੇ ਆ।
ਲਗਾਤਾਰ ਨੁਕਸਾਨ ਹੋ ਰਿਹਾ ਭਾਜੀ,
ਬੜਾ ਜੀ, ਗੁਰਦਾਸਪੁਰ ਡਿਸਟ੍ਰਿਕਟ 'ਚ ਬਹੁਤ ਹੀ ਜ਼ਿਆਦਾ ਨੁਕਸਾਨ।
ਤੇ ਕੋਈ ਧਿਆਨ ਹੀ ਕੋਈ ਨਹੀਂ ਡਿਪਾਰਟਮੈਂਟ ਦਾ, ਕੋਈ ਪੁਲਿਸ ਦਾ ਕੋਈ ਧਿਆਨ ਹੀ ਕੋਈ ਨਹੀਂ ਭਾਜੀ।
ਹਾਂਜੀ, ਇਹ ਕਰ ਤੇ ਰਹੇ ਆ ਪੁਲਿਸ ਵਾਲੇ, ਸਵੇਰੇ ਤੇ ਆ ਗਏ ਦੇ ਕਰਮਚਾਰੀ।
ਹਾਂ, ਪਰ ਟ੍ਰੇਸਿੰਗ ਨਾ ਕੋਈ ਹੋਈ ਅਜੇ ਤੱਕ, ਇੰਨੀਆਂ ਵਾਰਦਾਤਾਂ ਹੋ ਗਈਆਂ,
ਹਾਂਜੀ। ਕੋਈ ਨਹੀਂ ਬੰਦਾ ਫੜਿਆ ਗਿਆ ਜੀ।
ਬੰਦਾ ਨਹੀਂ ਕਾਬੂ ਆਇਆ ਕੋਈ।
ਨਹੀਂ।
ਕਿਉਂ ਭਾਜੀ, ਕੀ ਕਹੋਗੇ, ਹਾਲਾਤ ਮਾੜੇ ਹੁੰਦੇ ਜਾ ਰਹੇ ਆ? ਇੱਧਰ ਆ ਜਾਓ, ਸਾਈਡ ਤੇ ਆ ਜਾਓ। ਹਾਲਾਤ ਕਿਤੇ ਨਾ ਕਿਤੇ ਜਿਹੜੇ ਮਾੜੇ ਹੁੰਦੇ ਜਾ ਰਹੇ ਆ ਜੀ।
ਹਾਂਜੀ, ਹਾਲਾਤ ਮਾੜੇ ਹੁੰਦੇ ਆ ਜੀ ਇੱਥੇ। ਅੱਗੇ ਵੀ ਚੋਰੀਆਂ ਹੋਈਆਂ ਦੋ ਤਿੰਨ ਵਾਰੀ।
ਹਾਂ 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 ਹਾਂ
ਇਹ ਸਾਰੀਆਂ ਦੁਕਾਨਾਂ ਟੁੱਟੀਆਂ, ਇਹ ਵੀ ਟੁੱਟੀ ਹੈਗੀ ਹੈ। ਫਿਰ ਉਹ ਪਰੇ ਵੀ ਦੁਕਾਨ ਇੱਕ ਹੈਗੀ, ਉੱਥੇ ਵੀ ਰਾਤੀ ਟੁੱਟੀ ਹੈਗੀ ਹੈ।
ਰਾਤੀ?
ਹਾਂਜੀ, ਉਹ ਫਿਰ ਬੰਦੇ ਨੇ ਸੁਣਿਆ ਕਿ ਛੇੜ ਹੋਏ ਦੀ, ਉਹਨੇ ਫਿਰ ਸੱਦਿਆ ਬੰਦੇ ਨੂੰ।
ਅੱਛਾ।
ਉਹ ਬੰਦੇ ਇੱਥੇ ਕਹਿੰਦੇ ਫਿਰ ਦੌੜ ਕੇ ਮੌਕੇ ਤੇ ਰਾਤ ਨੂੰ 2 ਵਜੇ।
ਅੱਛਾ ਅੱਛਾ, ਦੁਕਾਨ ਵੀ ਤੋੜੀ ਗਈ ਹੈ?
ਹਾਂ, ਉੱਧਰ ਵੀ ਤੋੜੀ ਪਈ ਹੈ। ਦੋਨੇ ਕੰਮ ਰਾਤੀ ਹੋਏ ਆ, 2 ਵਜੇ ਨਾਲ।
ਇਕੱਠੇ ਕੰਮ ਹੋਏ ਆ।
ਤੋੜਨ ਦੀ ਕੋਸ਼ਿਸ਼ ਕੀਤੀ ਹੈ ਰਿੰਕੂ ਸ਼ਰਮਾ ਸੀਮੈਂਟ ਸਟੋਰ, ਉਹਦੀ ਵੀ ਤੋੜਨ ਦੀ, ਤੇ ਰਾਤੀ ਉਹਨੂੰ ਕੋਈ 2 ਵਜੇ ਫੋਨ ਕੀਤਾ।
ਹਾਂ, ਓਕੇ।
ਇੱਥੇ ਬੰਦਾ ਰਹਿੰਦਾ ਇੱਕ, ਤੇ ਉਹਨੂੰ ਫੋਨ ਕੀਤਾ ਹੈ ਸਵੇਰੇ, ਯਾਨੀ ਕਿ 2 ਵਜੇ ਦਾ ਟਾਈਮ ਸੀ।
ਹਾਂ,
ਉਹ ਆ ਕੇ ਤੇ ਚੱਕਰ ਲਾ ਗਿਆ ਆਪਣਾ ਪੈਦਲ। ਇਸ ਸਾਈਡ ਉਹਨੇ ਧਿਆਨ ਨਹੀਂ ਦਿੱਤਾ, ਬੈਂਕ ਵਾਲੀ ਸਾਈਡ ਉਹਨੇ ਧਿਆਨ ਨਹੀਂ ਨਾ ਦਿੱਤਾ।
ਓਕੇ ਓਕੇ। ਪਰ ਇਹ ਦੁਕਾਨ ਚਲੋ ਉਹਦੀ ਬਚ ਗਈ ਹੈ ਨਾ ਜੀ, ਤੇ ਇੱਧਰ ਜਿਹੜਾ ਕੰਮ ਹੋਣਾ ਸੀ ਇਹ ਵੀ ਚਲੋ ਬਚਾਅ ਹੋ ਗਿਆ ਨਾ, ਪਤਾ ਲੱਗ ਗਿਆ ਤੇ ਬਚਾਅ ਹੋ ਗਿਆ ਜੀ, ਅਦਰਵਾਈਜ਼
ਹਾਂਜੀ, ਬਚਾਅ ਹੋ ਗਿਆ। ਹਾਂਜੀ, ਬਚਾਅ ਹੋ ਗਿਆ, ਕਿਉਂਕਿ ਸ਼ਨੀਵਾਰ ਜਾਂ ਸ਼ੁੱਕਰਵਾਰ ਹੈ ਨਾ, ਉਹ ਆਪਣਾ ਕੈਸ਼ ਪਾ ਜਾਂਦੇ ਆ ਵੀ ਦੁਨੀਆ, ਯਾਨੀ ਕਿ ਪਬਲਿਕ ਨੂੰ ਮੁਸ਼ਕਲ ਨਾ ਆਏ ਕਿ ਇਹਨੂੰ ਕੈਸ਼ ਚਾਹੀਦਾ ਲੈ ਜੇ।
ਵੀ ਲੋਕਾਂ ਨੂੰ ਮੁਸ਼ਕਲ ਆਏ। ਹੂੰ
ਤੇ ਉਹਦੇ ਕਾਰਨ ਉਹਨਾਂ ਨੂੰ ਹੋ ਸਕਦਾ ਵਿੱਚ ਬੰਦਿਆਂ ਨੂੰ ਪਹਿਲੇ ਹੀ ਪਤਾ ਸੀ, ਇਸ ਲਈ ਉਹਨਾਂ ਨੇ ਯਾਨੀ ਕਿ ਅੱਜ ਸ਼ਨੀਵਾਰ ਹੀ ਵਾਰਦਾਤ ਕੀਤੀ।
ਉਹਨਾਂ ਸੋਚਿਆ ਵੀ ਮਾਲ ਬੱਤਾ ਵਿੱਚ ਪੂਰਾ ਵਾ ਤੇ ਹੱਥ ਮਾਰ ਲਓ।
ਹਾਂਜੀ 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 ਬਸ ਬਸ ਬਸ, ਹਾਂਜੀ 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 ਬਸ ਬਸ ਬਸ, ਹਾਂਜੀ।
ਕਿਉਂ ਜੀ? ਉਹਨਾਂ ਨੇ ਇਹੀ ਸੋਚਿਆ ਵੀ ਮੋਟਾ ਜਿਹਾ ਹੱਥ ਵੱਜਣਾ ਵਾ। ਹਾਂ ਹਾਂ,
ਕੈਸ਼ ਉਹਨਾਂ ਨੂੰ ਪਤਾ ਵੀ ਅੱਜ ਸੰਡੇ ਨੂੰ ਹੈ ਕੈਸ਼।
ਸੰਡੇ, ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਕਿਉਂ।
ਸੈਚਰਡੇ ਨੂੰ ਦੇਖੋ ਛੁੱਟੀ ਹੁੰਦੀ ਹੈ ਔਰ ਛੁੱਟੀ ਹੋਣ ਦੇ ਕਰਕੇ ਜਿਹੜਾ ਵਾ ਬੈਂਕ ਜਿਹੜੀ ਆ ਵੱਧ ਤੋਂ ਵੱਧ ਕੈਸ਼ ਜਿਹੜਾ ਇੱਥੇ ਰੱਖ ਜਾਂਦੀ ਹੈ ਜੀ, ਕਿਉਂਕਿ ਏਟੀਐਮ 'ਚ ਕੈਸ਼ ਤਾਂ ਰੱਖਦੇ ਕਿ ਪਿੰਡ ਵਾਸੀਆਂ ਨੂੰ ਕੋਈ ਦਿੱਕਤ ਨਾ ਆਏ। ਪਰ ਤੁਸੀਂ ਹੈਰਾਨ ਹੋ ਵੀ ਉਹਨਾਂ ਨੇ ਵੀ ਇਹੀ ਦਿਨ ਚੁਣਿਆ ਵੀ ਕੈਸ਼ ਹੋਏਗਾ ਵਿੱਚ ਔਰ ਅਸੀਂ ਕੰਮ ਕਰ ਲਾਂਗੇ। ਇਹ ਕਿਤੇ ਨਾ ਕਿਤੇ ਵੱਡਾ ਜਿਹੜਾ ਵਾ ਜੀ ਵੱਡੀ ਵਾਰਦਾਤ ਜਿਹੜੀ ਇੱਥੇ ਵਾਪਰੀ ਆ ਔਰ ਕਿਸਮਤ ਚੰਗੀ ਆ, ਮੈਂ ਕਹਾਂਗਾ ਬੈਂਕ ਦੀ ਵੀ ਚੰਗੀ ਆ, ਪਿੰਡ ਵਾਸੀਆਂ ਦੀ ਵੀ ਚੰਗੀ ਆ ਵੀ ਬਚਾਅ ਹੋ ਗਿਆ ਵਾ, ਕਿਉਂਕਿ ਇੱਕ ਦੁਕਾਨ ਭੰਨੀ ਗਈ ਆ ਔਰ ਇੱਕ ਇਹ ਬੈਂਕ ਭੰਨਿਆ ਵਾ ਜੀ, ਔਰ ਦੋਨੋਂ ਜਿਹੜੀਆਂ ਬਚ ਗਈਆਂ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।